ਅੱਜ ਤੁਹਾਨੂੰ ਦੇਖਣ ਨੂੰ ਮਿਲੂਗਾ ਸਿਰਫ ਚੌਦਾਂ ਲੱਖ ਦਾ ਘਰ, ਬਹੁਤ ਵਧੀਆ ਸੋਹਣਾ ਬਣਿਆ ਹੋਇਆ। ਤੇ ਗੱਲਬਾਤ ਆਪਾਂ ਕਰਦੇ ਹਾਂ, ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ ਚੋਂ, ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਵੀ ਕੋਠੀ ਘਰ ਮਕਾਨ ਹੈ ਜੀ ਵੇਚਣ ਵਾਸਤੇ ਕਿਸੇ ਵੀ ਏਰੀਆ 'ਚ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਕਰੋ ਹੁਣ ਵੀਡੀਓ ਚੈੱਕ ਤੁਸੀਂ। ਤੇ ਜਿਹੜਾ ਘਰ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਨੂੰ ਮੈਂ ਰੇਟ ਤਾਂ ਪਹਿਲਾਂ ਹੀ ਦੱਸਤਾ, ਸਿਰਫ ਚੌਦਾਂ ਕੁ ਲੱਖ ਰੁਪਈਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਕੀਤੀ ਹੈ। ਬਾਕੀ ਮੌਕੇ ਤੇ ਮਾਲਕ ਕਹਿੰਦੇ ਵੱਖਰੀ ਗੱਲ ਹੈ, ਘਾਟਾ ਵਾਧਾ ਕਰ ਲਾਂਗੇ। ਬਾਕੀ ਵਧੀਆ ਇਹਨਾਂ ਨੇ ਘਰ ਬਣਾ ਰੱਖਿਆ ਤੇ ਫਰੰਟ ਤੁਸੀਂ ਦੇਖ ਲਓ, ਬਾਕੀ ਸਾਰਾ ਕੁਝ ਟੋਟਲ ਆਪਾਂ ਨੂੰ ਵਧੀਆ ਮਿਲੂਗਾ। ਜਿਹੜਾ ਬੈਡ ਹੈਗਾ ਪੂਰਾ ਆਪਾਂ ਨੂੰ ਪੱਕਾ ਮਿਲੂਗਾ ਤੇ ਖੁੱਲ੍ਹਾ ਡੁੱਲਾ ਆਪਾਂ ਨੂੰ ਵਿਹੜਾ ਮਿਲ ਜੂਗਾ। ਗੱਡੀਆਂ ਆਰਾਮ ਨਾਲ ਦੋ ਤਿੰਨ ਲੱਗ ਜਾਣਗੀਆਂ ਜੇ ਆਰਾਮ ਨਾਲ ਲਾਉਣੀਆਂ ਹੋਣ। ਬਾਕੀ ਆਪਾਂ ਨੂੰ ਬਾਹਰਲੀ ਸਾਈਡ ਤੋਂ ਇੱਕ ਸ਼ੌਪ ਮਿਲ ਜੂਗੀ, ਬਾਹਰਲੀ ਸਾਈਡ ਤੋਂ ਸ਼ਟਰ ਲੱਗਿਆ ਹੋਇਆ। ਬਾਕੀ ਸ਼ੌਪ ਬਹੁਤ ਵਧੀਆ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ ਤੇ ਇਹਨਾਂ ਨੇ ਤਾਂ ਘਰ ਦਾ ਸਮਾਨ ਆਪਦਾ ਸਟੋਰ ਰੂਮ ਵਾਲਾ ਰੱਖ ਰੱਖਿਆ। ਬਾਕੀ ਆਪਾਂ ਜੇ ਮਤਲਬ ਕਿ ਸ਼ੌਪ ਕਰਨੀ ਹੈ ਤਾਂ ਕਰ ਸਕਦੇ ਹਾਂ, ਵਧੀਆ ਚੱਲੂਗੀ। ਜੇ ਆਪਾਂ ਰੈਂਟ ਤੇ ਦੇਣੀ ਹੈ ਤਾਂ ਰੈਂਟ ਵੀ ਵਧੀਆ ਆਪਾਂ ਨੂੰ ਆਈ ਜਾਊਗਾ। ਤੇ ਅੰਦਰ ਆਪਾਂ ਪਹੁੰਚ ਗਏ ਤੇ ਬਾਹਰਲੀ ਸਾਈਡ ਤੋਂ ਇੱਕ ਪਾਸੇ ਤੁਸੀਂ ਦੇਖਿਆ ਹੋਊਗਾ ਬਾਥਰੂਮ ਏਰੀਆ ਸੀਗਾ, ਉਹ ਵੀ ਵਧੀਆ ਸੀਗਾ। ਤੇ ਹੁਣ ਆਪਾਂ ਅੰਦਰ ਪਹੁੰਚ ਗਏ। ਪਹਿਲਾਂ ਤੁਸੀਂ ਡਰਾਇੰਗ ਰੂਮ ਚੈੱਕ ਕਰੋ ਜੀ, ਤੇ ਡਰਾਇੰਗ ਰੂਮ ਵਧੀਆ ਇਹਨਾਂ ਨੇ ਬਣਵਾ ਰੱਖਿਆ। ਬਾਕੀ ਲੋਬੀ ਖੁੱਲੀ ਡੁੱਲੀ ਵਧੀਆ ਆਪਾਂ ਨੂੰ ਮਿਲ ਜੂਗੀ ਤੇ ਨਾਲ ਹੀ ਆਪਾਂ ਨੂੰ ਲੋਬੀ 'ਚ ਇੱਕ ਬਾਥਰੂਮ ਏਰੀਆ ਮਿਲ ਜੂਗਾ ਜੀ। ਸਾਰਾ ਵਧੀਆ ਇਹਨਾਂ ਨੇ ਸੋਹਣਾ ਕੰਪਲੀਟ ਤਿਆਰ ਕਰਵਾ ਰੱਖਿਆ। ਉੱਪਰੋਂ ਪੀਓਪੀ ਹੋਈ ਹੈ ਛੱਤ, ਸਾਰਾ ਰੰਗ ਹੋਇਆਗਾ, ਟਾਈਲਾਂ ਟੂਈਲਾਂ ਸਾਰੀਆਂ ਲੱਗੀਆਂ ਹੋਈਆਂ, ਗੀਜ਼ਰ ਲੱਗਿਆ ਹੋਇਆ, ਹਰ ਸਪਲਾਈ ਹਰ ਤਰ੍ਹਾਂ ਦੀ ਆਪਾਂ ਨੂੰ ਵਧੀਆ ਮਿਲੂਗੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਦੋ ਸੌ ਕੁ ਗਜ਼ ਤੋਂ ਉੱਪਰ ਹੀ ਮਾਲਕ ਨੇ ਜਗ੍ਹਾ ਦੱਸੀ ਹੈ, ਦੋ ਸੌ ਗਜ਼ ਤੋਂ ਘੱਟ ਨਹੀਂ ਹੈਗੀ। ਤੇ ਬਾਕੀ ਲੋਬੀ ਦੀ ਛੱਤ ਦੇਖ ਲਓ, ਉੱਪਰ ਪੱਖਾ ਲੱਗਿਆ ਹੋਇਆ, ਵਧੀਆ ਆਪਾਂ ਨੂੰ ਕਿਚਨ ਮਿਲ ਜੂਗਾ ਤੇ ਵਧੀਆ ਆਪਾਂ ਨੂੰ ਬੈੱਡਰੂਮਸ ਮਿਲ ਜਾਣਗੇ। ਤੇ ਦਿਖਾਉਣਾ ਤੁਹਾਨੂੰ ਮੈਂ ਕਿਚਨ ਵੀ ਦਿਖਾਉਣਾ, ਬੈੱਡਰੂਮ ਵੀ ਦਿਖਾਉਣਾ। ਪਹਿਲਾਂ ਕਿਚਨ ਚੈੱਕ ਕਰੋ, ਲੱਕੜ ਦਾ ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ। ਬਾਕੀ ਉੱਪਰ ਪੱਖਾ ਲੱਗਿਆ ਹੋਇਆ ਤੇ ਛੱਤ ਪੀਓਪੀ ਹੋਈ ਆ, ਰੰਗ ਸਾਰਾ ਘਰ ਇਹਨਾਂ ਨੇ ਕਰਵਾ ਰੱਖਿਆ। ਬਾਕੀ ਖੁੱਲੇ ਡੁੱਲੇ ਵਧੀਆ ਟੌਪ ਦੇ ਆਪਾਂ ਨੂੰ ਬੈੱਡਰੂਮਸ ਮਿਲ ਜਾਣਗੇ, ਜਿਵੇਂ ਕਿ ਪਹਿਲਾ ਬੈੱਡਰੂਮ ਸਾਹਮਣੇ ਆ ਗਿਆ, ਚੈੱਕ ਕਰ ਲਓ, ਵਧੀਆ ਖੁੱਲਾ ਡੁੱਲਾ ਆਪਾਂ ਨੂੰ ਮਿਲ ਜੂਗਾ। ਤੇ ਏਸੀ ਵੀ ਲੱਗਿਆ ਹੋਇਆ, ਏਸੀ ਦੀ ਫਿਟਿੰਗ ਵੀ ਆਪਾਂ ਨੂੰ ਮਿਲ ਜਾਊਗੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਅੰਮ੍ਰਿਤਸਰ ਦੇ ਲਾਗੇ ਇਹਨਾਂ ਦਾ ਪਿੰਡ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ, ਅੰਮ੍ਰਿਤਸਰ ਦੇ ਬਿਲਕੁਲ ਲਾਗੇ ਹੈ ਜੀ। ਰੇਟ ਚੌਦਾਂ ਕੁ ਲੱਖ ਰੁਪਈਆ, ਬਾਕੀ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਕਿਸੇ ਨੇ ਜਾ ਕੇ ਦੇਖਣਾ ਹੈ, ਕਿਸੇ ਨੂੰ ਪਸੰਦ ਆਇਆ, ਕੋਈ ਦੇਖਣ ਦਾ ਚਾਹਵਾਨ ਹੈ ਤਾਂ ਤੁਸੀਂ ਇਹਨਾਂ ਦੇ ਘਰੇ ਜਾ ਕੇ ਦੇਖ ਸਕਦੇ ਹੋ।
ਬਾਕੀ ਜਿਹੜਾ ਘਰ ਆਪਣੇ ਕੋਲੇ ਪਹੁੰਚਿਆ ਹਾਂ, ਰੇਟ ਵੀ ਘੱਟ ਹੈ, ਮਕਾਨ ਵੀ ਸੋਹਣਾ ਹੈਗਾ, ਬਾਕੀ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ। ਤੇ ਮਾਲਕ ਕਹਿੰਦੇ ਆ ਵੀ ਕੋਈ ਕਮੀ ਪੇਸ਼ੀ ਹੈ ਨਹੀਂ, ਬਾਕੀ ਰੇਟ ਕਰ ਲਾਂਗੇ, ਕਿਸੇ ਨੂੰ ਪਸੰਦ ਆਉਂਦਾ ਮਾਲਕ ਕਹਿੰਦੇ ਆ ਵੀ ਆ ਕੇ ਇੱਕ ਵਾਰੀ ਦੇਖ ਲਿਓ। ਤੇ ਤੁਹਾਨੂੰ ਕਿਵੇਂ ਦਾ ਲੱਗਿਆ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਘਰ ਵਧੀਆ ਲੱਗਿਆ, ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਤੇ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ ਕਿਵੇਂ ਦਾ ਲੱਗਿਆ। ਤੇ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਮਾਲਕ ਦਾ ਨੰਬਰ ਹੈ ਅਠੱਤਰ ਅੱਠ ਸੌ ਚੁਰਾਸੀ ਤੇਈ ਚਾਰ ਸੌ ਪੰਜ। ਦੁਬਾਰਾ ਫਿਰ ਤੋਂ ਦੱਸ ਦਿੰਦਾ, ਅਠੱਤਰ ਅੱਠ ਸੌ ਚੁਰਾਸੀ ਤੇਈ ਚਾਰ ਸੌ ਪੰਜ। ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈ ਜੀ ਤੇ ਕੁਝ ਵੀ ਪੁੱਛਣਾ ਤੁਸੀਂ ਮਾਲਕ ਤੋਂ ਪੁੱਛ ਸਕਦੇ ਹੋ। ਬਾਕੀ ਸਾਰਾ ਕੁਝ ਮੈਂ ਤੁਹਾਨੂੰ ਦੱਸ ਹੀ ਦਿੱਤਾ। ਤੇ ਵਧੀਆ ਸਮਰਸੀਬਲ ਮੋਟਰ ਲੱਗੀ ਹੋਈ ਹੈ, ਵਧੀਆ ਪਾਣੀ ਦੀ ਸਪਲਾਈ ਹੈ, ਵਧੀਆ ਪਾਣੀ ਹੈ। ਤੇ ਮੋਬਾਈਲ ਨੰਬਰ ਮਿਲ ਗਿਆ ਜੀ ਤੁਹਾਨੂੰ। ਤੇ ਵਧੀਆ ਘਰ ਹੈ ਜੀ, ਵਧੀਆ ਗੱਲਬਾਤ ਹੈ ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਮੈਂ ਉਮੀਦ ਕਰਦਾ ਵੀ ਤੁਹਾਨੂੰ ਘਰ ਵਧੀਆ ਲੱਗਿਆ ਹੋਊਗਾ, ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਤੇ ਪਹਿਲੀ ਵਾਰ ਜਿੰਨੇ ਤੁਸੀਂ ਆਏ ਹੋ ਜੀ ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਚਾਹੇ punjab ਚੋਂ, ਹਰਿਆਣੇ ਚੋਂ, ਰਾਜਸਥਾਨ ਤੋਂ, ਤੁਹਾਡੇ ਕੋਲੇ ਵੀ ਜੇ ਘਰ ਹੈ, ਕੋਠੀ ਹੈ, ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਦਿਓ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਗੈਰਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ। ਬਸ ਆਪਣੇ ਕੋਲ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ ਤੇ ਕੁਝ ਕੁ ਫੋਟੋਆਂ ਸੀ, ਜਿਵੇਂ ਕਿ ਫਰੰਟ ਦੀਆਂ ਹੋ ਗਈਆਂ, ਬਾਹਰ ਤੋਂ ਸਾਰੀ ਕੋਠੀ ਦੀ, ਥੋੜੀ ਦੂਰ ਤੋਂ ਤੇ ਦੋ ਚਾਰ ਅੰਦਰੋਂ ਸੀ। ਬਸ ਆਪਣੇ ਕੋਲੇ ਭੇਜ ਦਿਓ। ਤੇ ਵੀਡੀਓ ਜਿਹੜੀ ਬਣਾਓਗੇ ਉਹ ਬਿਲਕੁਲ ਆਰਾਮ ਨਾਲ ਪੂਰੀ ਵਧੀਆ ਬਾਹਰ ਤੋਂ ਬਣਾਉਣੀ ਸ਼ੁਰੂ ਕਰਨੀ ਹੈ ਤੇ ਪੂਰੀ ਵਧੀਆ ਚਾਰ ਤੋਂ ਪੰਜ ਮਿੰਟ ਦੀ, ਮੋਬਾਈਲ ਜ਼ਿਆਦਾ ਹਿੱਲਣ ਨਹੀਂ ਦੇਣਾ ਜੀ, ਪੂਰੀ ਟਿਕਾ ਕੇ ਵਧੀਆ ਆਪਣੇ ਕੋਲੇ ਬਣਾ ਕੇ ਭੇਜ ਦਿਓ ਤੇ ਉਹ ਤੋਂ ਬਾਅਦ ਐਡ ਆਪਾਂ ਲਗਾ ਦਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗ ਰਹੀ ਹੈ ਜੀ, ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਤੇ ਵਧੀਆ ਲੱਗੀ ਹੈ, ਘਰ ਤੁਹਾਨੂੰ ਕਿਵੇਂ ਦਾ ਲੱਗਿਆ, ਘਰ ਦਾ ਰੇਟ ਤੁਹਾਨੂੰ ਕਿਵੇਂ ਦਾ ਲੱਗਿਆ, ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਤਾਂ ਕਿ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲੀ ਵਾਰ ਤੁਸੀਂ ਚੈਨਲ ਤੇ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਇਸੇ ਤਰ੍ਹਾਂ ਦੀ ਤੁਸੀਂ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤੁਸੀਂ ਚਾਹੁੰਦੇ ਹੋ ਵੀ ਆਪਣੀ ਵੀਡੀਓ ਕੋਠੀ ਦੀ, ਘਰ ਦੀ ਹਰ ਰੋਜ਼ ਤੁਹਾਡੇ ਤੱਕ ਪਹੁੰਚੇ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਦੋਂ ਦੱਬ ਦੋਗੇ ਤੇ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਉਹ ਤੋਂ ਬਾਅਦ ਤੁਹਾਡੇ ਕੋਲ ਮੈਸੇਜ ਹਰ ਰੋਜ਼ ਛੇਤੀ ਤੋਂ ਛੇਤੀ ਪਹੁੰਚ ਜਾਇਆ ਕਰੂਗਾ। ਤੇ ਮੈਨੂੰ ਦੱਸਿਓ ਜੀ ਕੋਠੀ ਕਿਵੇਂ ਦਾ ਲੱਗੀ, ਘਰ ਕਿਵੇਂ ਦਾ ਲੱਗਿਆ ਅੱਜ, ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦੀ ਹੈ ਦੱਸੋ ਮੈਨੂੰ, ਕਿੰਨੇ ਰੇਟ 'ਚ ਚਾਹੀਦਾ, ਛੇਤੀ ਤੋਂ ਛੇਤੀ ਆਪਾਂ ਲੈ ਕੇ ਪਹੁੰਚ ਜਾਵਾਂਗੇ।